ਪੀੜ ਗੁਰਦੁਆਰਾ ਜੰਡ ਸਾਹਿਬ ਬੈਠੀ ਹੋਈ ਸੰਗਤ ਦਾਸ ਦੀ ਫਤਿਹ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਸਾਡੇ ਸਾਥੀ ਸਰਦਾਰ ਜਸਕੀਰਤ ਸਿੰਘ ਜੀ ਨੇ ਦੱਸਿਆ ਕਿ ਜੀਰਾ ਸ਼ਰਾਬ ਫੈਕਟਰੀ ਦਾ ਸੰਘਰਸ਼ ਚੱਲਿਆ ਸਾਂਝਾ ਮੋਰਚਾ ਜੀਰਾ ਵੀਰੋ ਜਿਹੜੀ ਇਹ ਸਾਂਝਾ ਮੋਰਚਾ ਜੀਰਾ ਸ਼ੰਗਾਰਛ ਚੱਲਣ ਦਾ ਕਾਰਨ ਕੀ ਸੀ ਸਾਡੇ ਉੱਥੇ ਇੱਕ ਮਾਲਬਰੋਸ ਨਾਮ ਦੀ ਫੈਕਟਰੀ ਆ ਜਿਹੜੀ ਕਿ ਬਾਟਾਂ ਕਿੱਲਿਆਂ ਦੇ ਵਿੱਚ ਹੈ ਉਹ ਫੈਕਟਰੀ ਜਦੋਂ ਲੱਗੀ ਸੀ 2006-7 ਦੇ ਵਿੱਚ ਤੇ ਉਹਨਾਂ ਨੇ ਸਾਡੇ ਲੋਕਾਂ ਨੂੰ ਗਮਰਾਹ ਕੀਤਾ ਗਮਰਾਹ ਕਿਵੇਂ ਕੀਤਾ ਜਦੋਂ ਜ਼ਮੀਨ ਖਰੀਦੀ ਜ਼ਮੀਨ ਦੇ لالਚ ਦਿੱਤੇ ਉਦੋਂ 2.5 ਲੱਖ ਨੂੰ ਕਿੱਲਾ ਹੁੰਦਾ ਸੀ ਇਹਨਾਂ ਨੇ 6 ਲੱਖ ਨੂੰ ਕਿਲਾ ਖਰੀਦਿਆ ਫੇਰ ਕਹਿੰਦੇ ਵੀ ਇੱਥੇ ਇੱਕ ਘਿਓ ਦੀ ਫੈਕਟਰੀ ਲੱਗਣ ਜਾ ਰਹੀ ਆ ਸਾਨੂੰ 3-4 ਸਾਲ 5 ਸਾਲ ਤੱਕ ਪਤਾ ਹੀ ਨਹੀਂ ਲੱਗਾ ਵੀ ਇਹ ਫੈਕਟਰੀ ਕਾਦੀ ਆ ਉੱਥੇ ਉਹ ਸ਼ਰਾਬ ਫੈਕਟਰੀ ਲੱਗੀ ਸ਼ਰਾਬ ਫੈਕਟਰੀ 2007 ਤੋਂ ਲੈ ਕੇ 2024 ਤੱਕ ਚੱਲਦੀ ਰਹੀ ਜਿਹਦੇ ਵਿੱਚ 2016 ਦੇ ਵਿੱਚ ਉਹਨਾਂ ਨੇ ਇੱਥੋਂ ਨਾਲ ਪਲਾਟ ਵੀ ਲਗਾ ਲਿਆ ਫਿਰ ਇੱਕ ਘਟਨਾ ਹੁੰਦੀ ਆ ਸਾਡੇ ਪਿੰਡ ਮੇਰਾ ਪਿੰਡ ਮਈਆਂ ਵਾਲਾ ਕਲਾਂ ਜੀਰੇ ਦੇ ਨਾਲ ਗੁਰੂ ਘਰ ਦੇ ਵਿੱਚ ਅਸੀਂ ਬੋਰ ਕਰਦੇ ਆ ਬੋਰ ਚੰਗੇ ਪਾਣੀ ਦੀ ਵਾਸਤੇ ਅਸੀਂ ਸਾਡੀ ਕਮੇਟੀ ਜਿਹੜੀ 660 660 ਫੁੱਟ ਤੇ ਬੋਰ ਕਰਦੀ ਆ ਜਦੋਂ 660 ਫੁੱਟ ਤੇ ਬੋਕੀ ਵੱਜਦੀ ਹੈ ਤੇ ਬੋਕੀ ਪਾਣੀ ਬਾਹਰ ਲੈ ਕੇ ਆਉਂਦੀ ਆ ਤੇ ਉਹਦੇ ਵਿੱਚੋਂ ਲਾਣ ਵਾਲਾ ਪਾਣੀ ਨਿਕਲਿਆ ਜਿਹਦੇ ਵਿੱਚ ਪਾਣੀ ਮੁਸ਼ਕ ਮਾਰ ਰਿਹਾ ਸੀ ਜੇ ਉਹ ਪਾਣੀ ਕਿਸੇ ਹੋਰ ਘਰ ਚੋਂ ਨਿਕਲਦਾ ਛੇ ਦੇ ਇਹ ਸੰਘਰਸ਼ ਖੜਾ ਨਾ ਹੁੰਦਾ ਸਾਡੇ ਤਨਤਨ ਭਗਤ ਬਾਬਾ ਦੁਨੀ ਚਾਂਜੀ ਦਾ ਸਥਾਨ ਆ ਗੁਰੂ ਘਰ ਆ ਬਹੁਤ ਪਵਿੱਤਰ ਸਥਾਨ ਆ ਸਾਡੇ ਤੇ ਇਲਾਕੇ ਚ ਬਹੁਤ ਜ਼ਿਆਦਾ ਮੰਨਤਾ ਜਦੋਂ ਗੁਰੂ ਘਰ ਦੇ ਵਿੱਚੋਂ ਗੰਦਾ ਪਾਣੀ ਨਿਕਲਿਆ ਪਿੰਡ ਵਾਲਿਆਂ 'ਚ ਰੋਹ ਜਾ ਗਿਆ। ਉਹੀ ਪਾਣੀ ਨਾਲ ਦੇਖੋ ਗੁਰੂ ਘਰ ਦੀ ਦੇਗ ਬਣਦੀ ਆ। ਉਹਨੂੰ ਭੋਗ ਲੱਗਦਾ। ਸੰਗਤਾਂ ਵਿੱਚ ਵਰਤਾਈ ਜਾਂਦੀ ਆ। ਤੇ ਜਦੋਂ ਸਾਡੇ ਪਿੰਡ ਵਾਲਿਆਂ ਵਿੱਚ ਰੋਹ ਜਾ ਗਿਆ ਅਸੀਂ ਉਸ ਦੀਆਂ ਵੀਡੀਓ ਪਾਈਆਂ ਪਿੰਡਾਂ 'ਚ ਲਾਂਬੰਦੀ ਕੀਤੀ ਪਿੰਡਾਂ ਦੇ ਲੋਕ ਜਾਗੇ। ਅੱਜ ਤੁਹਾਡੇ ਵਿੱਚ ਮੇਰੇ ਸਾਹਬ ਚ ਖੋਸਾ ਜਥੇਬੰਦੀ ਦੇ ਨੁਮਾਇंदे ਬੈਠੇ ਨੇ ਰਾਜੇਵਾਲ ਜਥੇਬੰਦੀ ਦੇ ਨੁਮਾਇंदे ਬੈਠੇ ਨੇ ਲੱਖੋਵਾਲ ਜਥੇਬੰਦੀ ਦੇ ਨੁਮਾਇंदे ਪਹੁੰਚੇ ਨੇ ਇਹੋ ਜੀ ਕੋਈ ਜਥੇਬੰਦੀ ਨਹੀਂ ਜਿਹੜੇ ਜੀਰਾ ਮੋਰਚਾ ਦੇ ਵਿੱਚ ਸੰਘਰਸ਼ ਇੱਥੇ ਸਾਡਾ ਸਾਥ ਨਾ ਦਿੱਤਾ ਹੋਵੇ ਜਿਹੜਾ ਕਿ ਅੱਜ ਸਾਨੂੰ ਪੌਣੇ 3 ਸਾਲ ਹੋ ਗਏ ਵੀਰੋ ਪੌਣੇ 3 ਸਾਲ ਅੱਜ ਵੀ ਸਾਡਾ ਸੰਘਰਸ਼ ਚੱਲ ਰਿਹਾ ਚਾਹੇ ਸਾਡੇ ਤੇ ਗੈਂਤੀ ਉੱਥੇ ਘਟਾ ਪਰ ਸਾਡੇ ਅੱਜ ਤੰਬੂਆਂ ਵਿੱਚ ਜਾਣ ਇੱਕ ਟਾਈਮ ਇਹੋ ਜਿਹਾ ਆਉਂਦਾ ਕਿ ਸਾਡੇ ਤੇ ਉੱਤੇ ਇਹ ਪੰਜਾਬ ਸਰਕਾਰ 35000 ਪੁਲਿਸ ਚੜਾਉਂਦੀ ਆ ਜਦੋਂ 35000 ਪੁਲਿਸ ਚੜ੍ਹ ਕੇ ਆਉਂਦੀ ਆ ਤੇ ਸਾਡਾ ਜਿਹੜਾ ਕਿ ਪਹਿਲੇ ਦਿਨ ਤੋਂ ਹੀ ਜਦੋਂ ਅਸੀਂ ਧਰਨਾ ਤੋਰਿਆ ਜਿੱਦਨ ਅਸੀਂ ਧਰਨੇ ਦੀ ਸ਼ੁਰੂਆਤ ਕਰਨੀ ਸੀ ਗੁਰੂ ਘਰ ਦੇਖ ਬੜਾਈ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ हे ਗੁਰੂ ਮਾਰੇ ਸੱਚੇ ਪਾਤਸ਼ਾਹ ਜੀ ਅਸੀਂ ਇੱਕ ਸੰਘਰਸ਼ ਵਿੱਢਣ ਜਾ ਰਹੇ ਹਾਂ ਜਿਹੜਾ ਕਿ ਸਾਡੇ ਪਿੰਡਾਂ ਨੂੰ ਪਲੀਤ ਕਰ ਰਹੀ ਫੈਕਟਰੀ ਉਹਨੂੰ ਬੰਦ ਕਰਵਾਉਣ ਜਾ ਰਹੇ ਹਾਂ ਸਾਨੂੰ ਬਲ ਬਖਸ਼ਣਾ ਤੇ ਜਾਂ ਅਸੀਂ ਇਹ ਸੰਘਰਸ਼ ਜਿੱਤ ਕੇ ਆਵਾਂਗੇ ਤੇ ਜਾਂ ਫਿਰ ਅਸੀਂ ਮਰ ਕੇ ਆਵਾਂਗੇ ਇਸ ਭਾਵਨਾ ਦੇ ਨਾਲ ਵੀਰੋ ਅਸੀਂ ਜੁੜੇ ਹਾਂ ਤੁਰੇ ਹਾਂ ਅਸੀਂ ਉਹ ਗੁਰੂ ਘਰ ਦੀ ਅਰਦਾਸ ਜਿਹੜੀ ਕੀਤੀ ਸੀ ਔਰ ਦਾਸ ਨੇ ਸਾਨੂੰ ਇੰਨਾ ਬਲ ਬਖਸ਼ਿਆ ਜਦੋਂ ਸਾਡੇ ਤੇ ਪੁਲਿਸ ਚੜਦੀ ਸੀ ਸਾਨੂੰ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਹੁੰਦੀ ਸੀ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਧਰਨੇ ਵਿੱਚ ਹਮੇਸ਼ਾ ਹੀ ਬਰਾਜਮਾਨ ਰਹਿੰਦੇ ਸਨ ਅਖੰਡ ਪਾਠਾਂ ਦੇ ਪ੍ਰਵਾਹ ਚੱਲਦੇ ਰਹਿੰਦੇ ਸਨ ਸਾਰਾ ਪੰਜਾਬ ਉੱਪਰ ਕੇ ਆਇਆ ਤੇ ਇੱਕ ਦਿਨ ਮੁੱਖ ਮੰਤਰੀ ਪੰਜਾਬ ਨੂੰ ਬਿਆਨ ਦੇਣਾ ਪਿਆ ਵੀ ਜੀਰਾ ਸ਼ਰਾਬ ਫੈਕਟਰੀ ਅਸੀਂ ਬੰਦ ਕਰਦੇ ਹਾਂ ਪਰ ਜੀਰਾ ਸ਼ਰਾਬ ਫੈਕਟਰੀ ਅੱਜ ਵੀ ਮੁੱਖ ਮੰਤਰੀ ਨੇ ਬੰਦ ਨਹੀਂ ਕੀਤੀ ਫਿਰ ਸਾਡੇ ਲੋਕਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਘੇਰਿਆ ਵੀ ਸੀਐਮ ਸਾਹਿਬ ਤੁਸੀਂ ਕਹਿੰਦੇ ਸੀ ਜੀਰਾ ਸ਼ਰਾਬ ਫੈਕਟਰੀ ਬੰਦ ਕਰਦੇ ਹਾਂ ਪਰ ਤੁਸੀਂ ਲਿਖਤੀ ਰੂਪ ਵਿੱਚ ਅੱਜ ਤੱਕ ਸਾਨੂੰ ਕਿਉਂ ਨਹੀਂ ਦਿੱਤਾ ਤੇ ਮੁੱਖ ਮੰਤਰੀ ਸਾਹਿਬ ਦਾ ਕੋਈ ਜਵਾਬ ਪਤਾ ਕੀ ਸੀ ਕਾਂਦਾ ਸੀ ਆ ਮੈਂ ਗਲਾ ਖਟਿਆ ਤੇ ਆ ਗਲੇ ਦੀ ਮੈਨੂੰ ਸੌ ਫੈਕਟਰੀ ਬੰਦਾ ਮੇਰੀ ਸਰਕਾਰ ਵਿੱਚ ਚੱਲਦੀ ਨਹੀਂ ਦੱਸੋ ਮੌਕੇ ਦਾ ਮੁੱਖ ਮੰਤਰੀ ਹੋਵੇ ਤੇ ਗਲੇ ਦੀਆਂ ਸੋਵਾਂ ਖਾਂਦਾ ਹੋਵੇ ਗਲੇ ਦੀਆਂ ਸੋਵਾਂ ਖਾਣ ਦੇ ਨਾਲ ਫੈਕਟਰੀ ਬੰਦ ਹੋ ਜਾਂਦੀ ਹੈ ਜੀ ਗਲੇ ਦੀਆਂ ਸੋਵਾਂ ਖਾਣ ਨਾਲ ਫੈਕਟਰੀ ਬੰਦ ਨਹੀਂ ਹੁੰਦੀ ਫਿਰ ਅਸੀਂ ਉਹਨਾਂ ਨੂੰ ਕਿਹਾ ਸਾਨੂੰ ਕੋਈ ਲਿਖਤੀ ਰੂਪ ਦੇ ਵਿੱਚ ਦੋ ਰਿਟਨ ਦੇ ਵਿੱਚ ਦੋ ਉਹ ਕਹਿੰਦੇ ਆ ਜੀ ਜੀਰਾ ਸ਼ਰਾਬ ਫੈਕਟਰੀ ਦੀ ਲੌਗ ਬੁੱਕ ਨਹੀਂ ਪੂਰੀ ਹੋਈ ਅਸੀਂ ਤਾਂ ਕਰਕੇ ਬੰਦ ਕਰਦੇ ਆ ਜੀਰਾ ਸ਼ਰਾਬ ਫੈਕਟਰੀ ਨੇ ਦਰਖਤ ਨਹੀਂ ਲਾਏ ਅਸੀਂ ਤਾਂ ਕਰਕੇ ਬੰਦ ਕਰਦੇ ਆ ਫਿਰ ਆਂਦੇ ਆ ਜੀ ਜੀਰਾ ਸ਼ਰਾਬ ਫੈਕਟਰੀ ਦੇ ਜਿਹੜੇ ਵਰਕਰ ਉਹਨਾਂ ਦੀ ਮੈਡੀਕਲ ਰਿਪੋਰਟ ਨਹੀਂ ਹੈਗੀ ਅਸੀਂ ਤਾਂ ਕਰਕੇ ਬੰਦ ਕਰਦੇ ਆ ਅਸੀਂ ਉਹਨਾਂ ਨੂੰ ਕਿਹਾ ਵੇ ਜੀਰਾ ਛਰਾ ਫੈਕਟ ਨੂੰ ਤੁਸੀਂ ਕਹੋ ਸਾਡੇ ਤਿੰਨ ਰਿਪੋਰਟਾਂ ਹੋਈਆਂ ਜੀ ਪਹਿਲੀ ਰਿਪੋਰਟ ਹੁੰਦੀ ਆ ਮੈਂ ਇਹ ਗੱਲ ਕਹਿਣ ਚ ਕੋਈ ਵੀ ਝਟਕ ਨਹੀਂ ਖਾਂਦਾ ਪਹਿਲੀ ਰਿਪੋਰਟ ਹੁੰਦੀ ਆ ਬਾਬਾ ਬਲਵੀਰ ਸਿੰਘ ਜੀ ਸੀਚੇ ਵਾਲ ਆਉਂਦੇ ਨੇ ਤੇ ਜਸਟਿਸ ਜਸਬੀਰ ਸਿੰਘ ਜੀ ਆਉਂਦੇ ਨੇ ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਆਉਂਦਾ ਤੇ ਉਹ ਆ ਕੇ ਕਹਿੰਦੇ ਨੇ ਵੀ ਸਾਡੀ ਇੱਕ ਐਨਜੀਡੀ ਦੀ ਕਮੇਟੀ ਆਈ ਆ ਤੇ ਅਸੀਂ ਤੁਹਾਡੇ ਪਿੰਡਾਂ ਦੇ ਵਿੱਚੋਂ ਪਾਣੀ ਦੇ ਸੈਂਪਲ ਲਵਾਂਗੇ। ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਪਾਣੀ ਦੇ ਸੈਂਪਲ ਭਰਦੇ ਨੇ ਪਰ ਜਦੋਂ ਉਹਨਾਂ ਦੀ ਰਿਪੋਰਟ ਆਉਂਦੀ ਹੈ ਤੇ ਰਿਪੋਰਟ ਬੜੀ ਹੈਰਾਨੀਜਨਕ ਸੀਗੀ। ਉਸ ਰਿਪੋਰਟ ਦੇ ਵਿੱਚ ਬਾਬਾ ਜੀ ਜਦੋਂ ਆਏ ਅਸੀਂ ਆਏ ਉਹਨਾਂ ਨੂੰ ਓਗ ਤੇ ਪਾਣੀ ਹਾਰ ਰੱਖ ਕੇ ਦਿਖਾਇਆ ਪਾਣੀ ਕਾਲਾ ਸੀ। ਪਾਣੀ 'ਚੋਂ ਮਸ਼ਕ ਮਾਰ ਰਿਹਾ ਸੀ ਪਰ ਜਦੋਂ ਬਾਬਾ ਜੀ ਦੀ ਰਿਪੋਰਟ ਆਉਂਦੀ ਆ ਬਾਬਾ ਜੀ ਕਹਿੰਦੇ ਪਾਣੀ ਸਾਫ਼ ਪਾਣੀ ਬਦਬੂਦਾਰ ਨਹੀਂ ਉਸ ਤੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ ਤੇ ਵੀਰੋ 29 ਸੈਂਪਲ 29 ਸੈਂਪਲ ਸਾਡੇ ਏਰੀਆ ਤੋਂ ਸਾਡੇ ਪਿੰਡਾਂ ਦੇ ਵਿੱਚੋਂ ਕੀਤੇ ਜਾਂਦੇ ਨੇ ਜਿਹੜੇ ਉਹ 29 ਸੈਂਪਲ ਹੋਏ ਸੈਂਟਰ ਦੀ ਬਣੀ ਹੋਈ ਟੀਮ ਆਉਂਦੀ ਆ ਤੇ ਉਹ 29 ਸੈਂਪਲਾਂ ਦੇ ਵਿੱਚ ਪਤਾ ਕੀ ਆਇਆ ਆਰਸਨਿਕ ਲੈਡ ਹੈਵੀ ਮੈਟਲ ਸਿਲਵਰ ਪੋਟਾਸ਼ੀਅਮ ਸਾਈਨਾਈਡ ਆਇਆ ਜਿਹਦੇ ਨਾਲ ਬੰਦਿਆ ਅੱਜ ਤੱਕ ਉਹਦਾ ਟੇਸਟ ਨਹੀਂ ਦੱਸ ਸਕਿਆ ਸਾਡੇ ਪਿੰਡਾਂ ਦਾ ਪਾਣੀ ਜਿਹੜਾ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਕਹਿੰਦੀ ਆ ਵੀ ਵੀਰੋ ਇਹ ਪਾਣੀ ਪੀਣ ਯੋਗ ਨਹੀਂ ਇਹ ਇਨਸਾਨਾਂ ਦੇ ਪਾਣੀ ਪੀਣ ਯੋਗ ਨਹੀਂ ਇਹ ਪਸ਼ੂਆਂ ਦੇ ਪਾਣੀ ਪੀਣ ਯੋਗ ਨਹੀਂ ਇਹ ਪੰਛੀਆਂ ਦੇ ਪਾਣੀ ਪੀਣ ਯੋਗ ਨਹੀਂ ਪਰ ਇਹ ਪਾਣੀ ਲਾਉਣ ਯੋਗ ਵੀ ਨਹੀਂ ਇਹ 1 ਮਹੀਨਾ ਬਾਅਦ ਸੀਚਿਆ ਦੀ ਰਿਪੋਰਟ ਤੋਂ ਬਾਅਦ ਆਉਂਦੀ ਆ ਫਿਰ ਸਾਡਾ ਦਬਾਅ ਬਣਦਾ ਸਰਕਾਰ ਦੇ ਉੱਤੇ ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਹੁੰਦੀ ਆ ਤੇ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਉਦੋਂ ਕਹਿ ਕੇ ਆਏ ਸੀ ਮੁੱਖ ਮੰਤਰੀ ਸਾਹਿਬ ਇਹ ਫੈਕਟਰੀ ਬੰਦ ਕਰੋ ਨਾ ਤਾਂ ਅਸੀਂ ਪਿੱਛੇ ਹਟਣਾ ਕਿਉਂਕਿ ਨਾ ਅਸੀਂ ਪਿੱਛੇ ਹਟੇ ਆ ਕਿਉਂਕਿ ਅਸੀਂ ਤਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕੀਤੀ ਆ ਸੋਹ ਖਾਦੀ ਆ ਤੇ ਮੁੱਖ ਮੰਤਰੀ ਸਾਹਿਬ ਨੇ 5 ਕਮੇਟੀਆਂ ਬਣਾਈਆਂ ਮੁੱਖ ਮੰਤਰੀ ਗਿਆ ਬਣਾਈਆਂ ਹੋਈਆਂ ਕਮੇਟੀਆਂ ਉਹਦੇ ਵਿੱਚ ਵੀ ਜਿਹੜੀ ਰਿਪੋਰਟ ਆ ਉਹ ਫੈਕਟਰੀ ਦੇ ਖਿਲਾਫ ਆਈ ਤੇ ਪੰਜਾਬ ਚ ਇੱਕੋ ਇੱਕ ਰਿਪੋਰਟ ਸੀ ਇੱਕੋ ਇੱਕ ਬਾਬਾ ਸੀ ਬਾਬਾ ਬਲਵੀਰ ਸਿੰਘ ਸੀਚੇਵਾਲ ਜਿਹੜਾ ਕਿ ਫੈਕਟਰੀ ਦੇ ਹੱਕ ਵਿੱਚ ਭੁਗਤ ਕੇ ਗਿਆ ਸੀ ਚਲੋ ਮੈਂ ਜ਼ਿਆਦਾ ਨਹੀਂ ਬੋਲਦਾ ਉਹਨਾਂ ਬਾਰੇ ਪਰ ਸੀਚੇਵਾਲ ਸਾਹਿਬ ਨੂੰ ਅੱਜ ਤੱਕ ਅਸੀਂ ਜਵਾਬ ਮੰਗ ਰਹੇ ਆ ਅੱਜ ਤੱਕ ਸਾਨੂੰ ਸੀਚੇਵਾਲ ਸਾਹਿਬ ਨੇ ਜਵਾਬ ਨਹੀਂ ਦਿੱਤਾ ਅਸੀਂ ਉਹਨਾਂ ਨੂੰ ਕਿਹਾ ਬਾਬਾ ਜੀ ਤੁਸੀਂ ਇਹ ਤਾਂ ਦੱਸ ਦਿਓ ਰਿਪੋਰਟ ਕਿਵੇਂ ਫੈਕਟਰੀ ਦੇ ਹੱਕ ਵਿੱਚ ਆ ਗਈ ਕਿਉਂ ਆ ਗਈ ਅਸੀਂ ਤਾਂ 18 ਸਾਲ ਤੋਂ ਮਰ ਰਹੇ ਆ ਸਾਡੇ ਪਿੰਡਾਂ 'ਚ ਕੈਂਸਰ ਸਾਡੇ ਲੋਕ ਮਰ ਰਹੇ ਆ ਉਹ ਸਾਡੇ ਪਸ਼ੂ ਮਰ ਰਹੇ ਆ ਸਾਡੇ ਪੰਡ ਮੇਰੇ ਪਿੰਡ ਦੇ ਨਾਲ ਮਨਸੂਰਵਾਲ ਕਲਾਂ ਪਿੰਡ ਆ ਜਿਹੜਾ ਕਿ ਫੈਕਟਰੀ ਦੇ ਵਿੱਚ ਆ ਫੈਕਟਰੀ ਉਸ ਪਿੰਡ ਦੇ ਵਿੱਚ ਆ ਵੀਰੋ 2 ਦਿਨਾਂ ਦੇ ਵਿੱਚ 2 ਦਿਨਾਂ ਦੇ ਵਿੱਚ 85 ਮੱਝਾਂ ਮਰੀਆਂ ਕੋਈ ਯਕੀਨ ਕਰੂਗਾ 2 ਦਿਨਾਂ ਦੇ ਵਿੱਚ 85 ਮੱਝਾਂ ਮਰੀਆਂ ਮਰਨ ਦਾ ਕਾਰਨ ਕੀ ਸੀ ਸਿਆਲਾਂ ਦੇ ਵਿੱਚ ਬਰਸੀਨ ਵੱਢਦੇ ਸੀ ਉਹ ਬਰਸੀਨ ਦੇ ਉੱਤੇ ਫੈਕਟਰੀ ਦੀ ਸਵਾਹ ਪੈਂਦੀ ਸੀ ਨਹੀਂ ਤਾਂ ਜਦੋਂ ਫੈਕਟਰੀ ਦੀ ਸਵਾਹ ਪੈਂਦੀ ਸੀ ਨਿੱਤ ਜੰਮਦੀ ਸੀ ਉਹ ਪੱਠੇ ਉਹ ਪੱਠੇ ਪਸ਼ੂਆਂ ਨੇ ਖਾਦੇ ਤੇ ਜਦੋਂ ਪੱਠੇ ਖਾਦੇ ਉਹ 85 ਪਸ਼ੂ ਦੋ ਦਿਨਾਂ ਦੇ ਵਿੱਚ ਮਰੇ ਆ ਇੱਕ ਟੀਮ ਆਉਂਦੀ ਆ ਟੀਮ ਆਣ ਕੇ ਜਦੋਂ ਉੱਥੇ ਨਿਰੇਖਣ ਕਰਦੀ ਆ ਨਿਰੇਖਣ ਕਰਦੀ ਦੇਖਦੀ ਆ ਤੇ ਟੀਮ ਕਹਿੰਦੀ ਆ ਵੀ ਭਾਈ ਇਹ ਤਾਂ ਫੈਕਟਰੀ ਕਰਕੇ ਮਰੀ ਆ ਮਰੇ ਆ ਪਸ਼ੂ ਮੱਜਾ ਮਰੀਆਂ ਪਰ ਜਦੋਂ ਉਹਨਾਂ ਦੀ ਰਿਪੋਰਟ ਆਉਂਦੀ ਆ ਟੈਕਨੀਕਲ ਰਿਪੋਰਟ ਆਉਂਦੀ ਆ ਉਦੋਂ ਕਹਿ ਦਿੰਦੇ ਆ ਜੀ ਜੂਰੀਆ ਵੱਧ ਸੀ ਤੁਸੀਂ ਅੱਜ ਮੱਝ ਨੂੰ ਜੂਰੀਆ ਖਵਾ ਦੋ ਛੇਤੀ ਮੱਝ ਮਰਦੀ ਨਹੀਂ ਮਰ ਜੂਗੀ ਮੱਝ ਦੱਸੋ ਕਿੰਨੀਆਂ ਕਿ ਮੱਝਾਂ ਮਰ ਜਾਣਗੀਆਂ ਆ ਮੈਂ ਨਕਸ਼ਾ ਦੇਖ ਰਿਹਾ ਸੀਗਾ ਇਤਿਹਾਸਕ ਗੁਰਦੁਆਰੇ 14 ਗੁਰਦੁਆਰੇ ਨੇ ਗੁਰਦੁਆਰਾ ਸਾਹਿਬ ਸਾਰੇ ਇਤਿਹਾਸਕ ਤੇ ਵਿਚਾਲੇ ਫੈਕਟਰੀ ਲੱਗ ਰਹੀ ਆ ਤੁਹਾਡੇ ਵੀਰੋ ਜਾਗੋ ਜਾਗੋ ਤੁਸੀਂ ਜਾਗ ਚੁੱਕੇ ਹੋ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ ਜਿਹੜੇ ਅੱਜ ਇੱਥੇ ਬੈਠੇ ਹੋ ਸਾਨੂੰ 18 ਸਾਲਾਂ ਬਾਅਦ ਪਤਾ ਲੱਗਾ ਸੀ ਪਰ ਤੁਸੀਂ ਪਹਿਲਿਆਂ ਚ ਬੈਠੇ ਹੋ ਮੈਂ ਆਣਾ ਇਹ ਲੋਕਾਂ ਦੇ ਵਾਸਤੇ ਇਹ ਪਿੰਡਾਂ ਦੇ ਵਾਸਤੇ ਜਿਹੜੇ ਜਾਗੇ ਹੋਣੇ ਆਪਾਂ ਗੱਜ-ਗੱਜਕਾਰਾ ਲਾਈਏ ਸਾਰੇ ਆਣਾ ਹਰ ਪੂਰਾ ਗੱਜ-ਗੱਜਕਾਰਾ ਲਾਓ ਜੀ ਬੋਲੇ ਸਾਨੂੰ 18 ਸਾਲ ਬਾਅਦ ਪਤਾ ਲੱਗਾ ਸੀ ਤੇ ਤੁਸੀਂ ਪਹਿਲਿਆਂ ਚ ਜਾਗ ਚੁੱਕੇ ਹੋ ਜੇ ਇਹ ਫੈਕਟਰੀ ਤੁਹਾਡੇ ਇਲਾਕੇ ਦੇ ਵਿੱਚ ਲੱਗੀ ਵੀਰੋ ਇਹ ਤਬਾਈ ਆ ਤਬਾਈ ਆ ਸਾਡੇ ਨਾਲ ਪੀਐਸਸੀ ਮੱਤੇਵਾੜੇ ਤੋਂ ਸਰਦਾਰ ਜਸਕੀਰ ਸਿੰਘ ਜੀ ਆਏ ਨੇ ਕਪਲ ਜੀ ਆਏ ਨੇ ਕਪਲ ਜੀ ਤਾਂ ਸਾਡੇ ਨਾਲ ਹੀ ਸੀ ਜਦੋਂ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀਗੀ ਇਹਨਾਂ ਵੀਰਾਂ ਦਾ ਇਹਨਾਂ ਦਾ ਬਹੁਤ ਸਾਨੂੰ ਸਾਥ ਆ ਜੇ ਤੁਸੀਂ ਪੰਚਾਇਤੀ ਰਾਜ ਐਕਟ ਬਾਰੇ ਜਾਨਣਾ ਹੋਵੇ ਸਰਦਾਰ ਹਮੀਰ ਸਿੰਘ ਜੀ ਇਹਨਾਂ ਦਾ ਸਾਨੂੰ ਬਹੁਤ ਜਿਆਦਾ ਸਾਥ ਆ ਬਾਪੂ ਜੀ ਬਾਪੂ ਗਿਆਨੀ ਕੇਵਲ ਸਿੰਘ ਜੀ ਬੈਠੇ ਨੇ ਇਹਨਾਂ ਦਾ ਸਾਨੂੰ ਬਹੁਤ ਸਾਥ ਆ ਵੀਰੋ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲੋ ਕਿਉਂਕਿ ਇਹ ਮੋਰਚਾ ਜਥੇਬੰਦੀਆਂ ਨਾਲ ਹੀ ਸਰ ਹੁਣ ਤੇ ਮੈਂ ਤਾਂ ਇੱਕ ਬੇਨਤੀ ਕਰੂੰਗਾ ਜਦੋਂ ਕੋਈ ਵੀ ਮੋਰਚਾ ਚੱਲਦਾ ਤੇ ਮੋਰਚੇ ਨੂੰ ਖਾੜਨ ਵਾਸਤੇ ਪਹਿਲਾ ਬੰਦੇ ਛੱਡੇ ਜਾਂਦੇ ਆ ਮੈਂ ਤੁਹਾਨੂੰ ਬੇਨਤੀ ਕਰਦਾ ਜਿਵੇਂ ਅਸੀਂ ਜੀਰਾ ਸੰਘਰਸ਼ ਵਿੱਢਿਆ ਸੀਗਾ ਗੁਰੂ ਸਾਹਿਬ ਦੀ ਅੱਗੇ ਲੈ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕੀਤੀ ਸੀ ਆ ਤੁਸੀਂ ਵੀ ਅੱਜ ਇੱਕ ਪਵਿੱਤਰ ਸਥਾਨ ਤੇ ਬੈਠੇ ਹੋ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕਰਿਓ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਿਓ ਕਿ ਹੇ ਮਹਾਰਾਜ ਅੱਜ ਅਸੀਂ ਇਸ ਮੋਰਚੇ ਦੀ ਸ਼ੁਰੂਆਤ ਕਰਨ ਜਾ ਰਹੇ ਆ ਸਾਨੂੰ ਬਲ ਬਖਸ਼ਿਓ ਚੜ੍ਹਦੀ ਕਲਾ ਬਖਸ਼ਿਓ ਅਸੀਂ ਨਾ ਤਾਂ ਪਿੱਛੇ ਮੁੜਾਂਗੇ ਤੇ ਨਾ ਪਿੱਛੇ ਮੁੜੇ ਸੀ ਜਦੋਂ ਪ੍ਰਾਤਨ ਸਮੇਂ ਵੀ ਸੰਗਰ ਅਰਦਾਸਾਂ ਸੋਧ ਦਿੰਦੇ ਹੁੰਦੇ ਸੀਗੇ ਨਾ ਘੋੜੇ ਪਿੱਛੇ ਮੁੜਦੇ ਸੀ ਤੇ ਨਾ ਹੀ ਮੁੜੇ ਸੀਗੇ ਇਹ ਪਰਨ ਕਰਕੇ ਚੱਲਿਓ ਤੇ ਥੋੜੀ ਗੁਰੂ ਗ੍ਰੰਥ ਸਾਹਿਬ ਗੁਰੂ ਮਹਾਰਾਜ ਇਹ ਅਰਦਾਸ ਸਵੀਕਾਰ ਕਰਦੇ ਹੋਏ ਤੁਹਾਡਾ ਮੋਰਚਾ ਸਰ ਕਰਨਗੇ ਫਤਿਹ ਕਰਨਗੇ ਵੀਰੋ ਸਾਡਾ ਫਰਜ਼ ਬਣਦਾ ਅੱਜ ਇਸ ਪੰਜਾਬ ਦੀ ਲੜਾਈ ਦੇ ਵਿੱਚ ਜਾਣ ਦਾ ਕਿਉਂਕਿ ਹਰੇਕ ਧਰਨੇ ਹਰੇਕ ਪੰਜਾਬੀ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਅੱਜ ਸਾਡਾ ਵੀ ਫਰਜ਼ ਬਣਦਾ ਜਦੋਂ ਵੀ ਤੁਸੀਂ ਆਵਾਜ਼ ਮਾਰੋਗੇ ਅਸੀਂ ਹਾਜ਼ਰ ਹੋਵਾਂਗੇ ਪਰ ਇਸ ਮੋਰਚੇ ਦੀ ਅਗਵਾਈ ਤੁਸੀਂ ਆਪ ਕਰੋਗੇ ਇਸ ਮੋਰਚੇ ਦੀ ਰੂਪਰੇਖਾ ਤੁਸੀਂ ਆਪ ਲਿਖੋਗੇ ਅਸੀਂ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਅੱਗੇ ਕਿ ਤੁਹਾਡਾ ਮੋਰਚਾ ਚੜ੍ਹਦੀ ਕਲਾ ਵਿੱਚ ਹੋਵੇ ਤੇ ਫਤਿਹ ਬਖਸ਼ੇ ਅੱਜ ਇੱਕ ਚੀਜ਼ ਮੈਂ ਹੋਰ ਬੋਲਣੀ ਚਾਹਣਾ ਕਿ ਪਿੰਡ ਅਖਾੜਾ ਨੇੜੇ ਜਗਰਾਉਂ ਉੱਥੇ ਫੈਕਟਰੀ ਲੱਗ ਰਹੀ ਸੀਗੀ ਪਿਛਲੇ 1 ਸਾਲ ਤੋਂ ਉੱਥੇ ਬੈਠੇ ਨੇ ਲੋਕ 1 ਸਾਲ ਤੋਂ ਸੰਘਰਸ਼ ਕਰ ਰਹੇ ਨੇ ਉਹ ਫੈਕਟਰੀ ਲੱਗਣ ਨਹੀਂ ਦੇ ਰਹੇ ਪਰ ਆ ਭਗਵੰਤ ਮਾਨ ਦੀ ਸਰਕਾਰ ਨੇ ਜਿਵੇਂ ਸੰਭੂ ਟਰਾਲੀਆਂ ਚੋਰੀ ਕੀਤੀਆਂ ਸੀ ਇੱਥੇ ਅਖਾੜੇ ਦਾ ਕੁਛ ਨਹੀਂ ਛੱਡਿਆ ਪਤੰਦਰਾ ਨੇ ਆਟਾ ਵੀ ਚੋਰੀ ਕਰਨ ਲੱਗ ਗਏ ਉਦੋਂ ਆਟਾ ਵੀ ਚੋਰੀ ਕਰਕੇ ਲੈ ਗਏ ਉਦੋਂ ਖੰਡ ਵੀ ਚੋਰੀ ਕਰਕੇ ਲੈ ਗਏ ਉਦੋਂ ਟਰਾਲੀਆਂ ਵੀ ਚੋਰੀ ਕਰਕੇ ਲੈ ਗਏ ਬਿਸਤਰੇ ਵੀ ਲੈ ਗਏ ਪਰ ਲੋਕ ਅੱਜ ਵੀ ਉੱਥੇ ਡਟੇ ਹੋਏ ਆ ਕਿਸੇ ਗੱਲੋਂ ਕਾਬਰ ਹੋਣਾ ਸਾਡਾ ਮੋਰਚਾ ਉਦੋਂ ਸਫਲ ਹੋਇਆ ਸੀ ਜਿੱਦਣ ਸਾਡੇ ਦੇ ਪੁਲਿਸ ਚੜੀ ਸੀ ਉਦੋਂ ਸਾਡੇ ਮੋਰਚੇ ਦੇ ਵਿੱਚ ਪੂਰਾ ਪੰਜਾਬ ਉੱਪੜਿਆ ਸੀਗਾ ਟੋਟਾ ਦਾ ਮੋਰਚੇ ਦੀ ਹਲੇ ਸ਼ੁਰੂਆਤ ਆ ਤੁਹਾਡੇ ਫੈਕਟਰੀ ਲੱਗੀ ਨਹੀਂ ਇਸ ਫੈਕਟਰੀ ਨੂੰ ਬੰਦ ਕਰਵਾ ਲਓ ਇੱਕ ਮੈਂ ਸਰਦਾਰ ਹਮੀਰ ਸਿੰਘ ਜੀ ਨੂੰ ਵੀ ਅੱਗੋਂ ਬੇਨਤੀ ਕਰੂੰਗਾ ਵੀ ਪੰਚਾਇਤੀ ਰਾਜ ਐਕਟ ਬਾਰੇ ਜ਼ਰੂਰ ਦੱਸਿਆ ਜਾਵੇ ਕਿਉਂਕਿ ਵੀਰੋ ਜਦੋਂ ਸਾਡੇ ਵਾਲੀ ਫੈਕਟਰੀ ਲੱਗੀ ਸੀ ਮੈਂ ਮਾਫ਼ ਕਰਨਾ ਜੀ 2 ਕਮਿੰਟ ਲਵਾਂਗਾ ਜਦੋਂ ਸਾਡੇ ਵਾਲੀ ਫੈਕਟਰੀ ਲੱਗੀ ਸੀ ਸਾਂਝਾ ਮੋਰਚਾ ਜ਼ੀਰਾ ਦਾ ਜਿਹੜਾ ਸੰਘਰਸ਼ ਚੱਲ ਰਿਹਾ ਜੀਰਾ ਛਰਾ ਫੈਕਟਰੀ ਮਤੇ ਪਏ ਕਾਰਵਾਈ ਰਜਿਸਟਰ ਚੜ੍ਹਨ ਕਹਿੰਦੇ ਆ ਸਰਪੰਚਾਂ ਦੇ ਮਤੇ ਉਹ ਮਤੇ ਫੇਕ ਪਵਾਏ ਗਏ ਵੀਰੋ ਪਹਿਲੀ ਗੱਲ ਆਪਣਾ ਜਿਹੜਾ ਕਾਰਵਾਈ ਰਜਿਸਟਰ ਆ ਸਰਪੰਚਾਂ ਦਾ ਉਹ ਕਿਸੇ ਕੋਲੇ ਨਹੀਂ ਹੋਣਾ ਚਾਹੀਦਾ ਉਹ ਸਰਪੰਚ ਕੋਲੇ ਹੀ ਰੱਖਿਓ ਸਰਪੰਚਾਂ ਦੀ ਮੋਹਰ ਸਰਪੰਚ ਕੋਲੇ ਹੀ ਹੋਣੀ ਚਾਹੀਦੀ ਆ ਇਹ ਨਾ ਹੋਵੇ ਤੁਸੀਂ ਕਿਸੇ ਸੈਕਟਰੀ ਕੋਲੇ ਕਾਰਵਾਈ ਰਜਿਸਟਰ ਪਿਆ ਹੋਵੇ ਕਿਸੇ ਦੀ ਮੋਹਰ ਕਿੱਥੇ ਪਈ ਹੋਵੇ ਇੰਨੀਆਂ ਗੱਲਾਂ ਦਾ ਧਿਆਨ ਰੱਖਿਓ ਫਿਰ ਮੈਂ ਇੱਕ ਵਾਰੀ ਕਹਿੰਨਾ ਗੁਰੂ ਮਹਾਰਾਜ ਅਰਦਾਸ ਕਰਦਾ ਕਿ ਤੁਹਾਡੇ ਮੋਰਚੇ ਦੀ ਜੱਤ ਹੋਵੇ ਇਸ ਆਪਣੇ ਮੋਰਚੇ ਦੀ ਆਪਣੇ ਪੰਜਾਬ ਦੀ ਵਿੱਚ ਆਪਣੇ ਬਜ਼ੁਰਗਾਂ ਨੇ ਆ ਬਜ਼ੁਰਗ ਬੈਠੇ ਆ ਹੱਥਾਂ ਨਾਲ ਟੋਏ ਪੱਟ ਕੇ ਪਾਣੀ ਪੀਤਾ ਹੋਊਗਾ ਤੁਸੀਂ ਪੀਤਾ ਨਾ ਜੀ ਥਾਂ ਟੋਏ ਪੱਟ ਕੇ ਫਿਰ ਖੂਹ ਆਏ ਆ ਖੂਜ ਟਿੰਡਾ ਜੋੜ ਕੇ ਪਾਣੀ ਪੀਤਾ ਸਾਡੀ ਉਮਰ ਆਈ ਅਸੀਂ ਨਲਕੇ Ꙅਕੇ ਪਾਣੀ ਪੀਤਾ ਹੁਣ ਸਵਰਸੀ ਮਲ ਪੰਪ ਚੱਲ ਰਹੇ ਨੇ ਕੀ ਆਉਣ ਵਾਲੀ ਸਾਡੀ ਪੀੜ੍ਹੀ ਸਾਡੀ ਪੀੜ੍ਹੀ ਐ ਸਬਰਤੀ ਵਾਲ ਪੰਪਾਂ ਵਿੱਚੋਂ ਪਾਣੀ ਪੀਊਗੀ ਆ ਪਿੰਡਾ ਸੈਦੋ ਕੇ ਚੱਕ ਜਲਾਲਾਬਾਦ ਕੋਲੇ ਅੰਬੋਰ ਜਲਾਲਾਬਾਦ ਕੋਲੇ ਉੱਥੇ ਪਿੰਡ ਚ ਇੱਕ ਟੈਂਕਰ ਆਉਂਦਾ ਸਵੇਰ ਉਹ ਆਵਾਜ਼ ਦਿੰਦਾ ਉਹ ਆਵਾਜ਼ ਪਤਾ ਕੀ ਦਿੰਦਾ ਆ ਗਿਆ ਜੀ ਆ ਗਿਆ ਆਪ ਜੀ ਦੇ ਪਿੰਡ ਵਿੱਚ ਸਾਫ਼ ਸੁਥਰੇ ਪਾਣੀ ਵਾਲਾ ਟੈਂਕਰ ਆ ਗਿਆ ਜਿਹਨੇ ਸਾਫ਼ ਸੁਥਰਾ ਪਾਣੀ ਖਰੀਦਣਾ ਹੋਵੇ ਤੋ ਆਣ ਕੇ ਟੈਂਕਰ ਕੋਲੋਂ ਖਰੀਦ ਸਕਦਾ ਇਹ ਸਾਡੇ ਪੰਜਾਬ ਦੀ ਤਰਾਸਦੀ ਆ ਲੋਕੋ ਇਹ ਸਾਡੇ ਪੰਜਾਬ ਦੀ ਤਰਾਸਦੀ ਆ ਪੰਜਾਂ ਆਬਾਂ ਦਾ ਪੰਜਾਬ ਪੰਜਾਂ ਦਰਿਆਵਾਂ ਦਾ ਪੰਜਾਬ ਅੱਜ ਪੰਜ ਦਰਿਆ ਵੀ ਆਪਣੇ ਗਏ ਤੇ ਧਰਤੀ ਦਾ ਹੇਠਲਾ ਪਾਣੀ ਵੀ ਗਿਆ ਆਪਣਾ ਇਸ ਪਾਣੀਆਂ ਦੀ ਲੜਾਈ ਨੂੰ ਇਸ ਜੰਗ ਨੂੰ ਜਾਰੀ ਰੱਖਿਓ ਪੰਜਾਬ ਦੇ ਹਰੇਕ ਮੋਰਚੇ ਤੇ ਜਾਂਦੇ ਰਵਾਂਗੇ ਜਦੋਂ ਤੁਸੀਂ ਆਵਾਜ਼ ਮਾਰੋਗੇ ਅਸੀਂ ਹਾਜ਼ਰ ਹੁੰਦੇ ਰਵਾਂਗੇ 30 ਤਰੀਕ ਨੂੰ ਵੀ ਅਸੀਂ ਆਵਾਂਗੇ ਤੇ ਵੀਰੋ 30 ਤਰੀਕ ਨੂੰ ਥੋੜਾ ਇੰਨਾ ਇਕੱਠ ਹੋਣਾ ਚਾਹੀਦਾ ਨਾ ਲੋਕਲ ਬੰਦਿਆਂ ਦਾ ਥੋੜਾ ਬੱਚਾ-ਬੱਚਾ ਘਰਾਂ ਚੋਂ ਨਿਕਲਣਾ ਚਾਹੀਦਾ ਪਹਿਲਾਂ ਇਕੱਠ ਥੋੜਾ ਹੋਣਾ ਚਾਹੀਦਾ ਇਹਦੇ ਵਿੱਚ ਕੋਈ ਵੀ ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ ਸਾਰਾ ਇੱਕ ਆ ਕਰਕੇ ਤੁਸੀਂ ਜਾਗਦੇ ਹੋ ਜਾਗਦੀ ਜ਼ਮੀਰ ਵਾਲਿਓ ਪਿੰਡਾਂ ਵਿੱਚ ਅੱਜ ਹੀ ਨਿਕਲ ਜਾਓ ਗੱਡੀਆਂ ਲੈ ਕੇ ਗੱਡੀਆਂ ਦਾ ਸਪੀਕਰ ਬਣ ਕੇ ਵੀ ਭਾਈ ਗੁਰਦੁਆਰਾ ਜੰਡ ਸਾਹਿਬ ਦੇ ਨਾਲ 200 ਕਿੱਲੇ ਚ ਫੈਕਟਰੀ ਲੱਗਣ ਲੱਗੀ ਆ ਤੇ 30 ਤਰੀਕ ਨੂੰ ਪਬਲਿਕ ਹੀアリング ਆ ਜਨਤਾ ਦਾ ਸਮੂਹ ਇਕੱਠ ਤੇ ਉਸ ਪਬਲਿਕ ਹੀアリング ਨੇ ਇਹ ਫੈਕਟਰੀ ਲਵਾਉਣੀ ਹੈ ਤੇ ਇਹ ਫੈਕਟਰੀ ਹਟਾਉਣੀ ਆ ਦੱਸੋ ਵੀਰ ਆਉਂਗੇ ਪਬਲਿਕ ਹੀアリング ਤੇ ਸਾਰੇ ਜਾਣੇ ਪਿੰਡਾਂ 'ਚ ਆਵਾਜ਼ ਦਊਂਗੇ ਪਿੰਡਾਂ ਨੂੰ ਲੋਕਾਂ ਨੂੰ ਸचेत ਕਰੋਗੇ ਏ ਡਿਊਟੀ ਸਮਝ ਕੇ ਸੁਚੇਤ ਕਰਿਓ ਲਾਟ ਤੇ ਭਜਕਾਰਾ ਲਾਉਣੇ ਆ ਸਾਰੇ ਜਕਾਰੇ ਦਾ ਪੂਰਾ ਗੱਜ ਵੱਜ ਕੇ ਸਾਧ ਦਿਓ ਜੀ ਬੋਲੇ ਸੋਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ